ਇਸ ਵੇਲੇ ਆਪਾਂ ਪਠਾਨਕੋਟ ਦੇ ਸ਼ਾਹਪੁਰ ਚੌਂਕ ਦੇ ਉੱਪਰ ਮੌਜੂਦ ਹੈਗੇ ਹਾਂ। ਤੁਹਾਨੂੰ ਦੱਸ ਦਈਏ ਕਿ ਗਰਮੀ ਨੇ ਆਪਣਾ ਪ੍ਰਕੋਪ ਜਿਹੜਾ ਦਿਖਾਣਾ ਸ਼ੁਰੂ ਕਰ ਦਿੱਤਾ। ਇਸ ਵੇਲੇ ਪਠਾਨਕੋਟ ਦੇ ਵਿੱਚ ਪਾਰਾ ਜਿਹੜੇ ਆ ਉਹ 40 ਡਿਗਰੀ ਦੇ ਆਸ-ਪਾਸ ਪਹੁੰਚ ਚੁੱਕਿਆ। ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਦੇਖ ਸਕਦੇ ਹੋ ਕਿ ਜਿਹੜੇ ਬਾਜ਼ਾਰ ਨੇ, ਜਿਹੜੇ ਲੋਕ ਨਿਕਲ ਰਹੇ ਨੇ, ਜ਼ਿਆਦਾਤਰ ਲੋਕ ਜਿਹੜੇ ਬਹੁਤ ਜ਼ਰੂਰੀ ਕੰਮਾਂ ਨੂੰ ਲੈ ਕੇ ਆਪਣੇ ਘਰਾਂ ਵਿੱਚੋਂ ਨਿਕਲ ਰਹੇ ਨੇ ਔਰ ਗਰਮੀ ਦਾ ਪ੍ਰਕੋਪ ਇੰਨਾ ਜ਼ਿਆਦਾ ਹੈ ਕਿ ਤਪਦੀ ਗਰਮੀ ਜਿਹੜੀ ਹੈ, ਹਾਲੇ ਜਿਹੜਾ ਅਪ੍ਰੈਲ ਮਹੀਨਾ ਹੀ ਸ਼ੁਰੂ ਹੋਇਆ ਤਾਂ ਇਹ ਗਰਮੀ ਆਪਣਾ ਪ੍ਰਕੋਪ ਫੜਦੀ ਜਾ ਰਹੀ ਹੈ। ਆਉਣ ਵਾਲੇ ਦਿਨਾਂ ਵਿੱਚ ਹੋਰ ਜਿਹੜੇ ਤਾਪਮਾਨ ਉੱਪਰ ਨੂੰ ਜਾਵੇਗਾ। ਆਪਾਂ ਸਥਾਨਕ ਲੋਕਾਂ ਨਾਲ ਗੱਲਬਾਤ ਕੀਤੀ ਹੈ। ਸਥਾਨਕ ਲੋਕਾਂ ਦਾ ਕਹਿਣਾ ਹੈ ਕਿ ਲੋਕੀ ਜਿਹੜੇ ਜ਼ਰੂਰੀ ਕੰਮ ਨੂੰ ਲੈ ਕੇ ਆਪਣੇ ਘਰਾਂ ਦੇ ਬਾਹਰ ਨਿਕਲਣ ਤੇ ਵੱਧ ਤੋਂ ਵੱਧ ਪਾਣੀ ਦਾ ਇਸਤੇਮਾਲ ਕਰਨ ਤਾਂ ਕਿ ਕੋਈ ਬਿਮਾਰੀ ਦਾ ਸਾਹਮਣਾ ਕਿਸੇ ਨੂੰ ਨਾ ਕਰਨਾ ਪਵੇ। ਆਓ ਦੇਖਦੇ ਹਾਂ ਰਿਪੋਰਟ ਤੇ ਗੱਲਬਾਤ ਕਰਦੇ ਹਾਂ ਸਥਾਨਕ ਲੋਕਾਂ ਦੇ ਨਾਲ, ਕੀ ਕਹਿਣਾ ਉਹਨਾਂ ਦਾ ਵੱਧ ਰਹੀ ਗਰਮੀ ਨੂੰ ਲੈ ਕੇ।
ਮੇਰਾ ਨਾਮ ਠਾਕੁਰ ਸਮੀਰ ਸਿੰਘ ਹੈ, ਮੈਂ ਇੱਕ ਸੋਸ਼ਲ ਵਰਕਰ ਹਾਂ। ਜੋ ਅੱਜ ਦੇ ਦਿਨ ਤੋਂ ਹਾਲਾਤ ਦੇਖੇ ਜਾ ਰਹੇ ਕਿ ਇੰਨੀ ਜ਼ਿਆਦਾ ਗਰਮੀ ਹੈ, ਇੰਨਾ ਬੁਰਾ ਹਾਲ ਹੈ ਔਰ ਆਉਣ ਵਾਲੇ ਟਾਈਮ 'ਚ ਮੈਨੂੰ ਲੱਗਦਾ ਕਿ ਬਹੁਤ ਜ਼ਿਆਦਾ ਲੂ ਪਏਗੀ ਔਰ ਲੋਕਾਂ ਨੂੰ ਇਹ ਤੋਂ ਬਚਣਾ ਚਾਹੀਦਾ, ਆਪਣੇ ਬੱਚਿਆਂ ਨੂੰ ਤੇ ਧਿਆਨ ਰੱਖਣਾ ਚਾਹੀਦਾ ਬੱਚਿਆਂ ਦੇ ਪ੍ਰਤੀ, ਖਾਂਦੇ ਕੀ ਹੈ, ਪੀਂਦੇ ਕੀ ਹੈ ਬਾਜ਼ਾਰ 'ਚ, ਕਿਉਂਕਿ ਬਹੁਤ ਜ਼ਿਆਦਾ ਇਸ ਵੇਲੇ ਜਿਹੜਾ ਖਾਣ ਪੀਣ ਹੈ ਬਹੁਤ ਗੰਦਾ ਬਾਜ਼ਾਰ, ਇੰਨਾ ਤਲਿਆ ਮਲਿਆ ਕੁਝ ਨਹੀਂ ਖਾਣਾ ਚਾਹੀਦਾ ਤੇ ਸਰਕਾਰਾਂ ਨੂੰ ਇਹਦੇ ਪ੍ਰਤੀ ਕੋਈ ਨਾ ਕੋਈ ਕੰਮ ਕਰਨਾ ਚਾਹੀਦਾ। ਲੋਕਲ ਜਿਹੜੇ ਸੋਸ਼ਲ ਵਰਕਰ ਹਨ, ਜੋ ਵੀ ਸੰਸਥਾਵਾਂ ਨੇ, ਉਹਨਾਂ ਨੂੰ ਇਹਦੇ ਉੱਪਰ ਕੁਛ ਨਾ ਕੁਛ ਬਿਆਨ ਦੇਣੇ ਚਾਹੀਦੇ ਜਾਂ ਲੋਕਾਂ ਦਾ ਸਾਥ ਦੇਣਾ ਚਾਹੀਦਾ।
ਬਾਜ਼ਾਰਾਂ ਤੇ ਕੀ ਅਸਰ ਹੈਗਾ ਗਰਮੀ ਦਾ?
ਬਹੁਤ ਜ਼ਿਆਦਾ ਅਸਰ ਹੈ ਜੀ, ਦੁਕਾਨਾਂ ਖਾਲੀਆਂ ਪਈਆਂ, ਲੋਕੀ ਘਰੋਂ ਨਹੀਂ ਨਿਕਲਣ ਦੇ, ਬਹੁਤ ਬੁਰਾ ਹਾਲ ਹੈ। ਦੇਖੋ ਜੀ, ਆਹ ਜਿਹੜੇ ਜਿੰਨੇ ਵੀ ਲੋਕੀ ਇਹਨਾਂ ਨੂੰ ਆਪਣੇ ਆਪਣੇ ਡਾਕਟਰਾਂ ਨੂੰ ਮਿਲਣਾ ਚਾਹੀਦਾ, ਕੰਸਲਟ ਕਰਨਾ ਚਾਹੀਦਾ ਔਰ ਖਾਣ ਪੀਣ ਦਾ ਪਰਹੇਜ਼ ਕਰਨਾ ਚਾਹੀਦਾ, ਪਾਣੀ ਸਾਫ਼ ਸੁਥਰਾ ਪੀਣਾ ਚਾਹੀਦਾ, ਕਿਉਂਕਿ ਇਸ ਵੇਲੇ ਮੱਛਰ ਮੱਖੀ ਬਹੁਤ ਹੋ ਗਿਆ ਔਰ ਆਉਣ ਵਾਲੇ ਟਾਈਮ 'ਚ ਹੋਰ ਵੀ ਬੁਰਾ ਹਾਲ ਹੋਏਗਾ।
ਸਰ, ਇਹ ਦੋ ਕੁ ਦਿਨ ਹੋਇਆ ਗਰਮੀ ਬਹੁਤ ਜ਼ਿਆਦਾ ਜੀ, ਤੇ ਇਸ ਲਈ ਵੈਸੇ ਵੀ ਲੋਕਾਂ ਦਾ ਆਉਣ ਜਾਣ ਵੀ ਬਹੁਤ ਘੱਟ ਹੋ ਗਿਆ। ਆਪਣਾ ਸਵੇਰ ਜਾਂ ਸ਼ਾਮ ਨੂੰ ਨਿਕਲਦੇ ਕਸਟਮਰ, ਵੈਸੇ ਵੀ ਦੁਕਾਨਦਾਰ ਸਾਰੇ ਵਿਹਲੇ ਬੈਠੇ ਦੇ ਆ ਜੀ। ਤੇ ਆਪਣਾ ਜਿਸ ਤਰ੍ਹਾਂ ਹੀਟ ਸਟ੍ਰੋਕ ਹੋ ਰਿਹਾ, ਉਸ ਤਰ੍ਹਾਂ ਅਗਰ ਕਿਸੇ ਨੂੰ ਕੋਈ ਵੀ ਥੋੜਾ ਜਿਹਾ ਵੀ ਕੋਈ ਸਿੰਪਟਮ ਲੱਗਦਾ ਤੇ ਉਹ ਉਸ ਲਈ ਡਾਕਟਰ ਨਾਲ ਕੰਸਰਨ ਕਰਨ ਤੇ ਆਪਣਾ ਸਿਹਤ ਦਾ ਪੂਰਾ ਧਿਆਨ ਰੱਖਣ, ਪਾਣੀ ਪੀਣ, ਜਿੰਨਾ ਵੱਧ ਤੋਂ ਵੱਧ ਲਿਕੁਇਡ ਪੀਣ ਤੇ ਆਪਣੀ ਸਿਹਤ ਵੱਲ ਧਿਆਨ ਦੇਣ।
ਆਪਣੇ ਗਰਮੀ ਕਾਫੀ ਵੱਧ ਗਈ ਹੈ, 40 ਤੋਂ ਉੱਪਰ ਟੈਂਪਰੇਚਰ ਜਾ ਰਿਹਾ। ਤੋ ਅਸੀਂ ਲੋਕਾਂ ਨੂੰ ਇਹ ਅਪੀਲ ਕਰਾਂਗੇ ਕਿ ਗਰਮੀ ਦੇ ਵਿੱਚ ਥੋੜਾ ਬਚ ਬਚਾ ਕੇ ਬਾਹਰ ਬਾਜ਼ਾਰਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਜਾਣ। ਤੋ ਜਾਣਾ ਵੀ ਹੈ, ਬੜਾ ਜ਼ਰੂਰੀ ਕੰਮ ਹੈ, ਸਿਰ ਨੂੰ ਢੱਕ ਕੇ ਜਾਂ ਛਾਤਾ ਲੈ ਕੇ ਜਾਂ ਪਾਣੀ ਆਪਣੇ ਨਾਲ ਜਿਹੜਾ ਇਹ ਜ਼ਰੂਰੀ ਰੱਖਣ। ਪੇਯਜਲ ਜਿਹੜਾ ਬਹੁਤ ਬਹੁਤ ਜ਼ਰੂਰੀ ਹੈ ਇਸ ਮੌਸਮ ਦੇ ਵਿੱਚ। ਬਾਰ-ਬਾਰ ਪਾਣੀ ਪੀਣਾ ਜਿਹੜਾ ਬਹੁਤ ਅੱਛਾ ਸਿਹਤ ਵਾਸਤੇ। ਤੋ ਹੋਰ ਵੀ ਫਰੂਟ ਵਗੈਰਾ ਵੀ ਨਾਲ ਜਿਹੜਾ ਰੱਖ ਸਕਦੇ ਹੋ, ਉਸਦੇ ਨਾਲ ਵੀ ਪਿਆਸ ਜਿਹੜੀ ਹੈ ਬੁਝਾ ਸਕਦੇ ਆ। ਬਾਜ਼ਾਰਾਂ ਦੇ ਵਿੱਚ ਇਸ ਟਾਈਮ ਲਗਭਗ 25-30% ਦਾ ਫਰਕ ਪੈ ਗਿਆ, ਲੋਕੀ ਘੱਟ ਆ ਰਹੇ ਆ। ਤੋ ਥੋੜਾ ਬਚਾਅ ਵੀ ਰੱਖਣਾ ਜਿਹੜਾ ਬਹੁਤ ਜ਼ਰੂਰੀ ਹੈ। ਤੋ ਸ਼ਾਮ ਦੇ ਟਾਈਮ ਜਾਂ ਸਵੇਰ ਦੇ ਟਾਈਮ ਸ਼ਾਪਿੰਗ ਜਿਹੜੀ ਹੈ ਇਹ ਜ਼ਰੂਰੀ ਕਰਨੀ ਹੈ, ਤੇ ਸਵੇਰ ਦੇ ਟਾਈਮ ਤੇ ਜਾਂ ਸ਼ਾਮ ਦੇ ਟਾਈਮ ਜਿਹੜੀ ਵਧੀਆ ਰਹਿੰਦੀ ਹੈ। ਤੋ ਅਸੀਂ ਇਹੀ ਅਪੀਲ ਕਰਾਂਗੇ ਕਿ ਗਰਮੀ ਤੋਂ ਥੋੜਾ ਬਚਾ ਕੇ ਔਰ ਡਾਕਟਰਾਂ ਦੀ ਜਿਹੜੀ ਸਲਾਹ ਹੈ ਉਹ ਵੀ ਜ਼ਰੂਰੀ ਲੈਣ, ਬੱਚਿਆਂ ਵਾਸਤੇ ਜਾਂ ਬਜ਼ੁਰਗਾਂ ਵਾਸਤੇ, ਨੌਜਵਾਨਾਂ ਵਾਸਤੇ। ਬੱਚੇ ਡਾਕਟਰ ਦੀ ਸਲਾਹ ਵੀ ਜਿਹੜੀ ਹੈ ਬਹੁਤ ਜ਼ਰੂਰੀ, ਅਗਰ ਕੋਈ ਪ੍ਰੋਬਲਮ ਹੁੰਦੀ ਹੈ ਗਰਮੀ ਨਾਲ ਤੋ ਡਾਕਟਰ ਦੀ ਸਲਾਹ ਜਿਹੜੀ ਹੈ ਇਹ ਬਹੁਤ ਜ਼ਰੂਰੀ ਲਈ ਜਾਏ। ਇਹੀ ਸਾਡੀ ਅਪੀਲ ਹੈ ਜੀ। Thank you.
ਜੀ, ਹੀਟ ਵੇਵ ਦਾ ਇਦਾਂ ਕਿ ਜਿੱਦਾਂ ਟੈਂਪਰੇਚਰ ਕਾਫੀ ਜ਼ਿਆਦਾ ਇਨਕਰੀਜ਼ ਹੋ ਗਿਆ ਡੇ ਬਾਏ ਡੇ, 40 ਡਿਗਰੀ ਦੇ ਕਰੀਬ ਟੈਂਪਰੇਚਰ ਅੱਜ ਵੀ ਦਿਖਾਈ ਦੇ ਰਿਹਾ। ਤੇ ਬਿਨਾਂ ਮਤਲਬ ਤੋਂ, ਬਿਨਾਂ ਕੰਮ ਤੋਂ, ਬਿਨਾਂ ਵਜ੍ਹਾ ਘਰੋਂ ਬਾਹਰ ਨਾ ਨਿਕਲਣ, ਸਪੈਸ਼ਲੀ ਬੱਚੇ ਬਾਹਰ ਨਾ ਨਿਕਲਣ, ਕਿਉਂਕਿ ਕਾਫੀ ਜ਼ਿਆਦਾ ਵਾਇਰਲ ਵੀ ਅੱਜ ਕੱਲ੍ਹ ਚੱਲ ਰਿਹਾ ਤੇ ਲੋਕਾਂ ਨੂੰ ਬਚਾਅ ਕਰਨਾ ਚਾਹੀਦਾ। ਜੋ ਵੀ ਰਿਸੋਰਸਿਸ ਉਹਨੂੰ ਯੂਜ਼ ਕਰਨਾ ਚਾਹੀਦਾ। ਪਾਣੀ ਜ਼ਿਆਦਾ ਤੋਂ ਜ਼ਿਆਦਾ ਪੀਣ, ਨਿੰਬੂ ਪਾਣੀ ਲੈਣ, ਜੋ ਵੀ ਸ਼ਰਬਤ ਅੱਜ ਕੱਲ੍ਹ ਚੱਲ ਰਹੇ ਨੇ ਉਹਨਾਂ ਦਾ ਯੂਜ਼ ਲੈਣਾ ਚਾਹੀਦਾ। That's it.
ਗਰਮੀ ਕਰਕੇ?
ਜੀ, ਅੱਜ ਕੱਲ੍ਹ ਜਿੱਦਾਂ ਕੰਮ ਕਾਰ ਦੇ ਕਰਕੇ ਥੋੜਾ ਜਿਹਾ ਮੰਦਾ ਦਿਖਾਈ ਦੇ ਰਿਹਾ। ਲੋਕੀ ਸਵੇਰੇ ਤੇ ਸ਼ਾਮੀ ਜ਼ਿਆਦਾਤਰ ਬਾਹਰ ਨਿਕਲਦੇ ਆ, ਦੁਪਹਿਰ ਨੂੰ ਥੋੜਾ ਘੱਟ ਦਿਖਾਈ ਦਿੰਦਾ ਮਾਹੌਲ। ਤੇ ਟੈਂਪਰੇਚਰ ਇਨਕਰੀਜ਼ ਹੋਣ ਦੀ ਵਜ੍ਹਾ ਨਾਲ ਲੋਕਾਂ ਨੂੰ ਵੈਸੇ ਨਹੀਂ ਨਿਕਲਣਾ ਚਾਹੀਦਾ, ਉਹ ਤਾਂ ਇੱਕ ਅੱਛੀ ਗੱਲ ਹੈ।
अचानक से गर्मी बहुत तेज़ बढ़ चुकी है। सभी बंधुओं से निवेदन है कि ज़्यादा करके रोड पे बाहर ना आए और अपने घर पर रहे और अपनी सेहत का ध्यान रखें, ठीक है, और ज़्यादा से ज़्यादा पानी पिए।